ਹਾਂਜੀ, ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਹਾਂਜੀ, ਅ, ਸਤਿਕਾਰਯੋਗ ਸਾਥੀਓ, ਮੈਂ ਇਹ ਵੀਡੀਓ ਇਸ ਕਰਕੇ ਬਣਾਉਣ ਲੱਗਿਆ, ਇਹ ਵੀਡੀਓ ਪੰਜਾਬ ਦੇ ਹਰ ਇੱਕ ਸਮਾਜ ਦੇ ਲੋਕਾਂ ਦੇ ਨਾਲ ਸੰਬੰਧਿਤ ਹੈ। ਇਸ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਅ, ਜਿਹੜਾ ਸ਼ੇਅਰ ਕਰਿਓ, ਤਾਂ ਕਿ ਇਹ ਵੀਡੀਓ ਅ, ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਇਹ ਪੰਜਾਬ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਆ ਉਹਨਾਂ ਤੱਕ ਪਹੁੰਚ ਸਕੇ। ਸਤਿਕਾਰਯੋਗ ਸਾਥੀਓ, ਅ, ਅ, ਪਿਛਲੇ ਅ, ਮਤਲਬ ਪੂਰਾ ਮਹੀਨਾ ਹੀ ਹੋ ਗਿਆ, ਸਾਡੀ ਜਿਹੜੀ ਟੀਮ ਲੱਗੀ ਹੋਈ ਸੀਗੀ ਵੀ ਜਿਹੜੇ ਜਿਹੜੇ ਸਾਡੇ ਸਮਾਜ ਦੇ ਬੱਚੇ ਅ, ਵੱਖ-ਵੱਖ ਅ, ਡਿਗਰੀਆਂ ਨੂੰ ਹਾਸਲ ਕਰਨ ਦੇ ਲਈ ਉਹ ਅ, ਜਿਹੜੇ ਹੈਗੇ ਆ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਾ ਰਹੇ ਸੀ। ਚਲੋ ਕਿਸੇ ਕਾਰਨ ਦੇ ਵਿੱਚ ਉਹਨਾਂ ਦੀ ਗੌਰਮੈਂਟ ਕਾਲਜਾਂ ਦੇ ਵਿੱਚ ਸਿਲੈਕਸ਼ਨ ਨਹੀਂ ਹੋ ਸਕੀ, ਕਿਉਂਕਿ ਦੇਖੋ ਅ, ਸਤਿਕਾਰਯੋਗ ਸਾਥੀਓ, ਗੌਰਮੈਂਟ ਕਾਲਜ ਇੱਕ ਤਾਂ ਹੈ ਲਿਮਟਿਡ ਆ, ਇਹ ਨਹੀਂ ਗਾ ਕਿ ਉਹ ਮਿਹਨਤੀ ਨਹੀਂ ਗੌਰਮੈਂਟ ਕਾਲਜ, ਕਿਉਂਕਿ ਬਹੁਤ ਸਾਰੇ ਸਾਥੀਆਂ ਨੇ ਮੈਨੂੰ ਪਤਾ ਕਹਿਣਾ ਤੁਸੀਂ ਗੌਰਮੈਂਟ ਕਾਲਜ ਕਿਉਂ ਨਹੀਂ ਜਾਂਦੇ। ਗੌਰਮੈਂਟ ਕਾਲਜ ਇੱਕ ਤਾਂ ਹੈ ਲਿਮਟਿਡ ਆ, ਦੂਜੀ ਗੱਲ ਇਹ ਆ ਵੀ ਉਹਨਾਂ ਦੇ ਵਿੱਚ ਜਿੰਨੀਆਂ ਕੁ ਸੀਟਾਂ ਹੁੰਦੀਆਂ ਉਹ ਆਲਰੇਡੀ ਤੁਰੰਤ ਭਰ ਜਾਂਦੀਆਂ ਹੈਗੀਆਂ। ਤਾਂ ਬਹੁਤ ਸਾਰੇ ਸਾਥ ਜਿਹੜੇ ਬੱਚੇ ਸੀਗੇ ਉਹਨਾਂ ਨੇ ਪ੍ਰਾਈਵੇਟ ਕਾਲਜਸ ਦੇ ਵਿੱਚ ਅ, ਜਿਹੜਾ ਅਪਲਾਈ ਕੀਤਾ, ਪਰ ਪ੍ਰਾਈਵੇਟ ਕਾਲਜਾਂ ਦੇ ਵਿੱਚ ਇੰਨੀ ਜ਼ਿਆਦਾ ਲੁੱਟ ਯਾਰ ਕੋਈ ਮਤਲਬ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਜਿਸ ਤਰੀਕੇ ਨਾਲ ਮੈਂ ਨਾਮ ਲੈ ਕੇ ਕਹਿੰਦਾ, ਸਾਡੇ ਇੱਕ ਜਗਰਾਉਂ ਹਲਕੇ ਦੇ ਵਿੱਚ ਇੱਕ ਅ, ਯੂਨੀਵਰਸਿਟੀ ਖੁੱਲ੍ਹੀ ਆ ਪ੍ਰਾਈਵੇਟ, ਉਹਦੀਆਂ ਮੈਂ ਤੁਹਾਨੂੰ ਜਦੋਂ ਫੀਸਾਂ ਦੱਸੂੰਗਾ ਨਾ, ਉਹਨਾਂ ਨੇ ਹਾਲਾਂਕਿ ਲਿਖ ਕੇ ਦਿੱਤੀਆਂ ਸਾਨੂੰ, ਇਹ ਨਹੀਂ ਕਿ ਵੀ ਊਂ ਹੀ ਹਵਾਈ ਗੱਲਾਂ, ਸਾਨੂੰ ਲਿਖ ਕੇ ਦਿੱਤੀ ਵੀ ਆਹ ਸਾਡੀ ਫੀਸ ਆ, ਅਤੇ ਨਾ ਇੱਥੇ ਕੋਈ ਐਸ ਸੀ ਦਾ ਹੈ, ਨਾ ਕੋਈ ਬੀ ਸੀ ਦਾ, ਨਾ ਕੋਈ ਜਨਰਲ ਦਾ, ਸਾਰਿਆਂ ਲਈ ਇੱਕੋ ਹੀ ਫੀਸ ਆ ਅਤੇ ਇੱਕੋ ਵਾਰ ਇਹ ਫੀਸ ਜਮ੍ਹਾਂ ਕਰਾਉਣੀ ਪਊਗੀ। ਤਾਂ ਤੁਸੀਂ ਹੈਰਾਨ ਹੋ ਜਾਓਗੇ ਇਸ ਗੱਲ ਨੂੰ। ਕਿਵੇਂ ਆ, ਐਲ ਐਲ ਬੀ ਦੀ ਜਿਹੜੀ ਫੀਸ ਹੈਗੀ ਆ ਸੱਠ ਹਜ਼ਾਰ ਪਰ ਸਮੈਸਟਰ ਅਤੇ ਚੌਦਾਂ ਹਜ਼ਾਰ ਵੱਖਰਾ, ਚੌਦਾਂ ਹਜ਼ਾਰ ਵੱਖਰਾ। ਉਹ ਕਹਿੰਦੇ ਇਹ ਜਿਹੜੀ ਆ ਆਪਣੀ ਯੂਨੀਵਰਸਿਟੀ ਵੱਲੋਂ ਆ, ਉਹਦੀ ਕਹਿੰਦੇ ਹੈਗੀ ਆ ਆਪਣੀ ਯੂਨੀਫਾਰਮ ਆ ਜਾਂ ਕੋਈ ਹੋਰ ਐਰਾ ਵਗੈਰਾ ਲਟਰਮ ਪਟਰਮ, ਇਹ ਜਿਹੇ ਛੋਟੇ ਮੋਟੇ ਖਰਚੇ ਪਾਏ ਆ।
ਉਸ ਤੋਂ ਬ- ਉਸ ਤੋਂ ਵੀ ਭਿਆਨਕ ਤੁਸੀਂ ਦੇਖੋਗੇ, ਕੁਝ ਕੁ ਬੰ- ਬੱਚਿਆਂ ਨੇ ਸਾਡੇ ਕੋਲੇ ਅ, ਜਿਹੜਾ ਕੀਤਾ ਹੈਗਾ, ਜਦੋਂ ਸੰਪਰਕ ਕੀਤਾ ਸੀ, ਜਾ ਕੇ ਯੂਨੀਵਰਸਿਟੀ ਦੇ ਵਿੱਚ ਸੰਪਰਕ ਕੀਤਾ, ਬੀ ਐਸ ਸੀ ਨਾ ਬੀ ਫਾਰਮੇਸੀ, ਬੀ ਐਸ ਸੀ ਨਹੀਂ, ਬੀ ਫਾਰਮੇਸੀ, ਬੀ ਫਾਰਮੇਸੀ ਦੀ ਇੱਕ ਸਮੈਸਟਰ ਦੀ ਫੀਸ ਨੱਬੇ ਹਜ਼ਾਰ, ਨੱਬੇ ਹਜ਼ਾਰ ਬੀ ਫਾਰਮੇਸੀ ਦੀ ਫੀਸ, ਤੇ ਚੌਦਾਂ ਹਜ਼ਾਰ ਉਹ ਕਹਿੰਦੇ ਵੱਖਰਾ ਲੈਣਾ, ਇਹ ਸਾਡੀ ਯੂਨੀਵਰਸਿਟੀ ਦਾ ਵੱਖਰਾ, ਨੱਬੇ ਹਜ਼ਾਰ ਕਹਿੰਦੇ ਸਾਡੀ ਸਰਕਾਰੀ ਫੀਸ ਆ। ਬਈ ਮੈਂ ਤਾਂ ਕਮਾਲ, ਮੈਂ ਕਿਹਾ ਜੀ ਨੱਬੇ ਹਜ਼ਾਰ ਫੀਸ ਕਿਹੜੇ ਹਿਸਾਬ ਨਾਲ ਹੋ ਸਕਦੀ? ਉਹ ਕਹਿੰਦੇ ਜੀ ਸਾਡੀ ਨੱਬੇ ਹਜ਼ਾਰ ਆ, ਜੇ ਮਤਲਬ ਤੁਹਾਨੂੰ ਕਿਤੇ ਹੋਰ ਮਿਲਦੀ ਐਡਮਿਸ਼ਨ ਉੱਥੇ ਲੈ ਲਓ। ਆਹ ਉਹਨਾਂ ਦੀ ਮਤਲਬ ਐਟੀਟਿਊਡ ਆ। ਇਕੱਲੇ ਇੱਕ ਨਹੀਂ ਯੂਨੀਵਰਸਿਟੀ ਨਹੀਂ, ਬਹੁਤ ਅ, ਪੰਜ ਚਾਰ ਜਿਹੜੇ ਸਾਡੇ ਇਲਾਕੇ ਦੇ ਕ- ਕਾਲਜ ਹੈਗੇ ਨੇ, ਅ, ਜਿਹੜੇ ਪ੍ਰਾਈਵੇਟ ਕਾਲਜ ਨੇ, ਚਾਹੇ ਉਹ ਮੋਗਾ ਡਿਸਟ੍ਰਿਕਟ ਦੇ ਨਾਲ ਸੰਬੰਧ ਕਿਲੀ ਚਾਹਲਾਂ ਦਾ ਕਾਲਜ ਆ, ਚਾਹੇ ਇਹ ਜਗਰਾਉਂ ਦਾ ਟ- ਜਿਹੜੀ ਯੂਨੀਵਰਸਿਟੀ ਆ ਚੌਂਕੀ ਮਾਨ ਉਹਦੀ ਗੱਲ ਆ, ਜਾਂ ਉਸੇ ਨਾਲ ਹੀ ਸੰਬੰਧਿਤ ਇੱਕ ਅ, ਦੂਜਾ ਕਿਸੇ ਸਮੇਂ ਏਡਡ ਕਾਲਜ ਸੀਗਾ, ਉੱਥੇ ਵੀ ਇਹੀ ਹਾਲ ਆ। ਯਾਰ ਇੰਨੀ ਇੰਨੀ ਫੀਸ ਦੱਸੋ ਗਰੀਬ ਬੰਦਾ ਦਊ ਕਿਵੇਂ? ਫਿਰ ਕਹਿੰਦੇ ਵੀ ਇੱਕੋ ਵਾਰੀ ਜਮ੍ਹਾਂ ਕਰਾਉਣੀ ਪੈਣੀ ਹੈ ਤੁਹਾਨੂੰ, ਇਹ ਨਹੀਂ ਗਾ ਵੀ ਤੁਸੀਂ ਅ, ਜਿਹੜਾ ਕਿਸ਼ਤਾਂ, ਵੈਸੇ ਤਾਂ ਛੇ ਮਹੀਨੇ ਦੇ ਵਿੱਚ ਜਿਹੜੀ ਕਿ- ਕਿਸ਼ਤ ਬਣੂ ਕਿਹੜੀ। ਸੋ ਸਤਿਕਾਰਯੋਗ ਸਾਥੀਓ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਅ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਜਿਹੜੀ ਵੀਡੀਓ ਆ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਸਾਡੇ ਸੀ ਐਮ ਨੇ ਪੰਜਾਬ ਦੇ, ਤੇ ਜਾਂ ਐਜੂਕੇਸ਼ਨ ਮਿਨਿਸਟਰ, ਉਹਨਾਂ ਕੋਲੇ ਪਹੁੰਚ ਸਕੇ। ਵੈਸੇ ਤਾਂ ਮੈਨੂੰ ਇਹ ਲੱਗਦਾ ਕਿ ਹੋ ਸਕਦਾ ਉਹਨਾਂ ਨੂੰ ਇਹਨਾਂ ਗੱਲਾਂ ਦਾ ਗਿਆਨ ਹੋਵੇ, ਪਰ ਮੈਨੂੰ ਨਹੀਂ ਲੱਗਦਾ ਕਿ ਵੀ ਉਹ ਅਮ, ਕਿਉਂ ਨਹੀਂ ਇਸ ਅ, ਗੱਲ ਦੇ ਵਿੱਚ ਜਿਹੜਾ ਅ, ਇ- ਇਹਨਾਂ ਲੋਕਾਂ ਤੇ ਐਕਸ਼ਨ ਲੈ ਰਹੇ। ਯਾਰ ਇੰਨੀ ਮਹਿੰਗੀ ਨਹੀਂ ਐਜੂਕੇਸ਼ਨ ਹੋਣੀ ਚਾਹੀਦੀ। ਫਿਰ ਜੇਕਰ ਐਸ ਸੀ ਸਮਾਜ ਨੂੰ ਜਾਂ ਬੀ ਸੀ ਸਮਾਜ ਨੂੰ ਜਾਂ ਮਾਈਨੋਰਿਟੀ ਸਮਾਜ ਨੂੰ ਇਹਨਾਂ ਸੰਸਥਾਵਾਂ ਦੇ ਵਿੱਚ ਕੋਈ ਛੋਟ ਹੀ ਨਹੀਂ, ਤਾਂ ਫਿਰ ਇਹ ਸੰਸਥਾਵਾਂ ਭਾਰਤ ਸਰਕਾਰ ਦੀ ਐਜੂਕੇਸ਼ਨ ਪਾਲਿਸੀ ਦੇ ਅਧੀਨ ਰਿਕੋਗਨਾਈਜ਼ ਕਿਵੇਂ ਹੋ ਗਈਆਂ? ਇੱਕ ਸਵਾਲ ਪੈਦਾ ਹੁੰਦਾ ਨਾ, ਕਿਉਂਕਿ ਜਦੋਂ ਇਹ ਐਫੀਲੀਏਸ਼ਨ ਲੈਂਦੇ ਆ, ਇਹ ਗੱਲ ਕਹਿੰਦੇ ਆ ਕਿ ਅਸੀਂ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਜਿਹੜੀਆਂ ਵੀ ਸ਼ਰਤਾਂ ਹੋਣਗੀਆਂ, ਉਹਨਾਂ ਸ਼ਰਤਾਂ ਨੂੰ ਆਪਣੀਆਂ ਸੰਸਥਾਵਾਂ ਦੇ ਵਿੱਚ ਲਾਗੂ ਕਰਾਂਗੇ। ਪਰ ਇਹ ਤਾਂ ਇੱਕ ਮਾਈਨਸ ਇਨਫਿਨਿਟੀ ਵੀ ਲਾਗੂ ਨਹੀਂ ਕਰਦੇ ਔਰ ਧੜੱਲੇ ਨਾਲ ਕਹਿੰਦੇ ਆ ਕਿ ਅਸੀਂ ਇੰਨੀ ਫੀਸ ਲੈਂਦੇ ਹਾਂ ਔਰ ਜੇਕਰ ਤੁਹਾਨੂੰ ਇੰਨੀ ਫੀਸ ਨਹੀਂ ਮਨਜ਼ੂਰ, ਜਿੱਥੇ ਮਰਜ਼ੀ ਜਾ ਵੜੋ, ਭਾਜੋ।
ਸੋ ਸਤਿਕਾਰਯੋਗ ਸਾਥੀਓ, ਇਹ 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 ਜਿਹੜਾ ਵੱਡਾ, ਮਤਲਬ ਕਿ ਵੱਡਾ ਫਰਾਡ ਆ ਪੂਰੇ ਪੰਜਾਬ ਦੇ ਵਿੱਚ, ਉਸ ਸੰਬੰਧ ਦੇ ਵਿੱਚ ਸਾਨੂੰ ਸਾਰੇ ਸਾਥੀਆਂ ਨੂੰ ਲਾਮਬੰਦ ਹੋ ਕੇ ਇਹਨਾਂ ਜਿਹੜੇ ਲੁਟੇਰਾ ਵਰਗ ਦੇ ਵਿਰੁੱਧ ਜਿਹੜਾ ਇਕੱਤਰ ਹੋ ਕੇ, ਬਿਨਾਂ ਜਾਤ ਪਾਤ ਧਰਮ ਸਾਰਾ ਕੁਝ ਛੱਡ ਕੇ ਸਾਨੂੰ ਇਕੱਤਰ ਹੋਣਾ ਚਾਹੀਦਾ, ਕਿਉਂਕਿ ਜਨਰਲ ਸਮਾਜ ਦੇ ਨਾਲ ਵੀ ਬਹੁਤ ਵੱਡਾ ਧੱਕਾ ਹੋ ਰਿਹਾ। ਜਨਰਲ ਸਮਾਜ ਦੇ ਵਿੱਚ ਵੀ ਜਿਹੜੇ ਬੱਚੇ ਵਿਚਾਰੇ ਜਿਹੜਾ ਕੁਛ ਬਣਨਾ ਚਾਹੁੰਦੇ ਆ, ਉਹਨਾਂ ਨੂੰ ਵੀ ਯਾਰ ਮੇਰੀ ਗੱਲ ਸੁਣੋ ਯਾਰ, ਨੱਬੇ ਹਜ਼ਾਰ ਬੀ ਐਸ ਬੀ ਫਾਰਮੇਸੀ ਦੀ ਜਿਹੜੀ ਫੀਸ, ਜਨਰਲ ਸਮਾਜ ਦਾ ਬੱਚਾ ਜੇਕਰ ਨੱਬੇ ਹਜ਼ਾਰ ਰੁਪਈਆ ਭਰ ਕੇ, ਅਤੇ ਜੇਕਰ ਕੋਈ ਵਿਚਾਰਾ ਗਰੀਬ ਜਨਰਲ ਸਮਾਜ ਦਾ ਕਰਨਾ ਚਾਹੂ ਤਾਂ ਕਿਵੇਂ ਕਰ ਲੂਗਾ ਇਹ? ਸਾਥੀਓ, ਇਸ ਗੱਲ ਦੇ ਸੰਬੰਧ ਦੇ ਵਿੱਚ ਮੈਨੂੰ ਇੰਨਾ ਪਤਾ ਵੀ ਜੇਕਰ ਆਪਾਂ ਇਹ ਮੁਹਿੰਮ ਚਲਾਵਾਂਗੇ ਵੱਡੀ ਪੱਧਰ ਤੇ, ਤਾਂ ਇਹਨਾਂ ਲੁਟੇਰਿਆਂ ਨੂੰ ਨੱਥ ਪਾਈ ਜਾ ਸਕਦੀ ਹੈ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ, ਹੋ ਸਕਦਾ ਆਪਾਂ ਨੂੰ ਇਹਦਾ ਕੋਈ ਪੋਜ਼ੀਟਿਵ ਹੱਲ ਮਿਲ ਸਕੇ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।